ਅੱਜ ਦੇ ਮੁੱਖ ਵਕਤਾ ਅਚਾਰੀਆ ਗੁਰਦਾਸ ਜੀ, ਅੱਜ ਦੇ ਬਾਣੀ ਗਾਇਕ ਪ੍ਰੋਫੈਸਰ ਅਲੰਕਾਰ ਜੀ, ਹੋਰ ਬਹੁਤ ਪ੍ਰਬੁੱਧ ਸ਼ਖਸੀਅਤਾਂ ਜਿਸ ਤਰ੍ਹਾਂ ਡਾਕਟਰ ਬਲਕਾਰ ਸਿੰਘ ਜੀ, ਡਾਕਟਰ ਕੇਹਰ ਸਿੰਘ ਜੀ, ਦਰਸ਼ਨ ਬੁੱਟਰ ਜੀ ਤੇ ਅੱਜ ਦੀ ਸ਼ਾਮ 'ਚ ਸਰੋਤਿਆਂ ਵਜੋਂ ਸ਼ਾਮਲ ਹੋਏ ਸਾਰੇ ਸੂਝਵਾਨ ਸਿਆਣੇ ਤੇ bhasha vibhag ਦੇ ਸਾਰੇ ਮਾਈ ਭਾਈ, ਅੱਜ ਦੀ ਇਸ ਵਿਸ਼ੇਸ਼ ਵਿਸ਼ੇਸ਼ ਸ਼ਾਮ 'ਚ ਜਿਸ ਵੀ ਰੂਪ 'ਚ ਤੁਸੀਂ ਸ਼ਾਮਲ ਹੋ, ਤੁਹਾਡਾ ਬਹੁਤ ਸਵਾਗਤ ਹੈ। ਜਿਵੇਂ ਡਾਕਟਰ ਮਨਜਿੰਦਰ ਕਹਿ ਰਹੇ ਸੀ ਕਿ ਸਾਡਾ ਮੁੱਖ ਮੈਂਡੇਟ ਜਿੱਥੇ ਪੰਜਾਬੀ ਦੇ ਵਿਕਾਸ ਲਈ, ਇਸ ਦੇ ਪ੍ਰਚਾਰ ਪ੍ਰਸਾਰ ਲਈ ਕੰਮ ਕਰਨਾ, ਉੱਥੇ ਦੂਜੀਆਂ ਭਾਸ਼ਾਵਾਂ ਪ੍ਰਤੀ ਵੀ ਸਾਡੀ ਕੋਈ ਜ਼ਿੰਮੇਵਾਰੀ ਲੱਗੀ ਹੋਈ ਹੈ, ਜਿਵੇਂ ਉਰਦੂ ਲਈ, ਹਿੰਦੀ ਲਈ, sanskrit ਲਈ। ਅਸੀਂ ਇਹਨਾਂ ਭਾਸ਼ਾਵਾਂ ਦੇ ਪੁਸਤਕਾਂ ਨੂੰ ਵੀ ਸਰਵੋਤਮ ਪੁਸਤਕਾਂ ਵਜੋਂ ਸਾਲਾਨਾ ਪੁਰਸਕਾਰ ਵੀ ਦਿੰਦੇ ਹਾਂ ਤੇ ਉਰਦੂ, ਹਿੰਦੀ ਤੇ sanskrit ਦੇ ਇੱਕ ਇੱਕ ਵਿਦਵਾਨ ਨੂੰ ਸਾਡਾ ਜਿਹੜਾ ਸਾਲਾਨਾ ਸਨਮਾਨ ਹੈ ਸ਼੍ਰੋਮਣੀ ਸਾਹਿਤਕਾਰ ਦਾ, ਉਹ ਵੀ ਇੱਕ ਇੱਕ ਦਿੰਦੇ ਹਾਂ। sanskrit divas ਇਸ ਸਾਲ 9 ਅਗਸਤ ਨੂੰ ਬਣਦਾ ਸੀ, ਪਰ 9 ਅਗਸਤ ਦੀ ਛੁੱਟੀ ਹੋਣ ਕਰਕੇ ਅਸੀਂ ਇਸ ਨੂੰ ਅੱਗੇ ਵਰਕਿੰਗ ਡੇ 'ਤੇ ਪਾਇਆ ਕਿ ਅਸੀਂ ਵੀ ਜਿਹੜੇ ਇੱਥੇ ਕੰਮ ਕਰਦੇ ਹਾਂ, ਉਹ ਵੀ ਇਸ ਦੇ ਹਵਾਲੇ ਨਾਲ, ਇਸ sanskrit divas ਦੇ ਬਹਾਨੇ ਨਾਲ ਹੋਣ ਵਾਲੀਆਂ ਗੱਲਾਂ ਨੂੰ ਸੁਣ ਸਕੀਏ, ਮਾਣ ਸਕੀਏ। ਪਹਿਲਾਂ ਅਸੀਂ bhasha vibhag ਵੱਲੋਂ ਬਹੁਤ ਰਸਮੀ ਤੌਰ 'ਤੇ sanskrit divas ਮਨਾਉਂਦੇ ਸੀ ਤੇ ਅਸੀਂ ਇਸ ਨੂੰ ਥੋੜ੍ਹਾ ਰਸਮੀ ਤੌਰ ਮਨਾਉਣ ਦੀ ਬਜਾਏ ਇਸ ਨੂੰ ਥੋੜ੍ਹਾ ਉਪਯੋਗੀ ਬਣਾਉਣ ਦੀ ਕੋਸ਼ਿਸ਼ ਕੀਤੀ, ਥੋੜ੍ਹਾ ਕ੍ਰੀਏਟਿਵ ਹੋਣ ਦੀ ਕੋਸ਼ਿਸ਼ ਕੀਤੀ। ਪਿਛਲੇ ਸਾਲ ਅਸੀਂ ਸਾਡੇ ਪੰਜਾਬੀ ਦੇ ਕਵੀ ਤੇ ਨਾਵਲਕਾਰ, ਚਿੰਤਕ, ਬੀਬੀ ਬਹਿ ਜਾਓ ਤੁਸੀਂ, ਉਹਨਾਂ ਨੂੰ ਬੁਲਾਇਆ ਸੀ ਮੁੱਖ ਵਕਤਾ ਦੇ ਤੌਰ 'ਤੇ, ਜਿਨ੍ਹਾਂ ਦੇ ਨਾਵਲਾਂ ਦੇ ਵਿੱਚ ਸਾਡੇ ਪੁਰਾਤਨ ਜਿੰਨੇ ਵੀ ਗਿਆਨ ਦੇ ਸਰੋਤ ਨੇ, ਉਹਨਾਂ ਦਾ ਜ਼ਿਕਰ ਆਉਂਦਾ ਉਹਦੇ ਨਾਵਲਾਂ ਦੇ ਵਿੱਚ, ਉਹਨਾਂ ਦੀ ਟੈਕਸਟ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਦਾ ਉਲੇਖ ਹੁੰਦਾ ਤੇ ਉਹਨਾਂ ਨੂੰ ਅਸੀਂ ਆਪਣੇ ਪਰੰਪਰਕ ਬੋਧ ਦੇ ਜਿਹੜੇ ਸਰੋਤ ਆ sanskrit ਵਿੱਚ, ਉਹਨਾਂ ਬਾਰੇ ਗੱਲ ਕਰਨ ਨੂੰ ਬੁਲਾਇਆ ਤੇ ਅਚਾਰੀਆ ਗੁਰਦਾਸ ਹੋਰੀਂ ਕਵੀ ਦੇ ਤੌਰ 'ਤੇ ਸ਼ਾਮਲ ਹੋਏ ਸੀ। ਉਹਨੇ kavita ਪੜ੍ਹਨ ਤੋਂ ਪਹਿਲਾਂ ਦੋ ਚਾਰ ਫਿਕਰੇ ਬੋਲੇ ਸੀ ਕਿ ਗੁਰਬਾਣੀ ਵਿੱਚ sanskrit ਦੇ ਕਿੱਥੇ ਕਿੱਥੇ ਨਿਸ਼ਾਨ ਨੇ, ਤੇ ਉਹ ਸਾਨੂੰ ਗੱਲ ਇੰਨੀ ਟੁੰਬੀ ਸੀ ਕਿ ਅਸੀਂ ਪਿਛਲੇ ਸਾਲ ਹੀ ਇਹ ਫੈਸਲਾ ਕਰ ਲਿਆ ਸੀ ਕਿ ਅਗਲੇ ਸਾਲ ਸਾਡੇ ਮੁੱਖ ਵਕਤਾ ਹੋਣਗੇ, ਅਸੀਂ ਇਸ ਦਿਵਸ ਨੂੰ ਹੋਰ ਉਪਯੋਗੀ ਬਣਾਵਾਂਗੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ sanskrit ਕਿੱਥੇ ਕਿੱਥੇ ਕਿਸ ਰੂਪ ਵਿੱਚ ਬਿਰਾਜਮਾਨ ਹੈ ਤੇ ਉਸ ਬਹਾਨੇ ਨਾਲ ਅਸੀਂ ਇੱਕ ਉਪਯੋਗੀ ਗੱਲਬਾਤ ਕਰ ਸਕਾਂਗੇ। ਤੇ ਉਸ ਦੇ ਨਤੀਜੇ ਵਜੋਂ ਅੱਜ ਦੀ ਇਹ ਸ਼ਾਮ ਡਿਜ਼ਾਈਨ ਹੋਈ।
ਗੁਰੂ ਗ੍ਰੰਥ ਸਾਹਿਬ ਦੀਆਂ ਹੋਰ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਤੋਂ ਬਿਨਾਂ ਮੈਨੂੰ ਇਹ ਗੱਲ ਬਹੁਤ ਖਾਸ ਲੱਗਦੀ ਕਿ ਗੁਰੂ ਗ੍ਰੰਥ ਸਾਹਿਬ ਵਿਭਿੰਨ ਭਾਸ਼ਾਵਾਂ ਦਾ ਬਹੁਤ ਖੂਬਸੂਰਤ ਗੁਲਦਸਤਾ। ਕਈ ਵਾਰ ਤਾਂ ਅਸੀਂ ਇਹ ਵੀ ਕਹਿ ਸਕਦੇ ਕਿ ਅਣਗਿਣਤ ਬੋਲੀਆਂ ਦਾ ਗੁਲਦਸਤਾ। ਅਣਗਿਣਤ ਇਸ ਕਰਕੇ ਕਿਉਂਕਿ ਇਹੋ ਜਿਹੀਆਂ ਵੀ ਬੋਲੀਆਂ ਹੋਣਗੀਆਂ ਜਿਹੜੀਆਂ ਹੁਣ ਅਲੋਪ ਹੋ ਗਈਆਂ, ਪਰ ਉਹਨਾਂ ਦੀਆਂ ਸ਼ਬਦਾਵਲੀਆਂ ਜਾਂ ਉਹਨਾਂ ਦੇ ਉਪ ਭਾਖਾਵਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਦੇ ਵਿੱਚ ਸ਼ਾਮਲ ਨੇ। ਤੇ ਇਸ ਤੇ ਇੰਨੀ ਵੰਨ ਸੁਵੰਨਤਾ ਸ਼ਾਇਦ ਹੋਰ, ਸ਼ਾਇਦ ਕੀ ਇਹ ਪੱਕੀ ਗੱਲ ਹੈ ਕਿ ਦੁਨੀਆ ਦੇ ਕਿਸੇ ਧਰਮ ਗ੍ਰੰਥ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ। ਐਡੀ ਵੱਡੀ ਰੇਂਜ ਆ ਬੋਲੀਆਂ ਦੀ। ਤੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਭਾਸ਼ਾਈ ਪਾਲਿਸੀ ਆ, ਉਹ ਵੀ ਮੈਨੂੰ ਕਈ ਵਾਰ ਬਹੁਤ ਕਮਾਲ ਦੀ ਲੱਗਦੀ ਹੁੰਦੀ। ਇੱਕ ਪਾਸੇ ਗੁਰੂ ਨਾਨਕ ਮਹਾਰਾਜ ਕਹਿੰਦੇ ਕਿ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਕਿ ਅਵਰ ਦੀ ਬੋਲੀ ਨੂੰ ਅਸੀਂ ਜਿਹੜੀ ਪਹਿਲ ਨਹੀਂ ਦੇਣੀ। ਉਹ ਅਵਰ ਦੀ ਆ, ਉਹ ਮੀਆਂ ਵਾਲੀ ਅਵਰ ਆ, ਜਿਹੜੀ ਕਿ ਹੁਕਮਰਾਨਾਂ ਦੀ ਬੋਲੀ ਆ, ਉਹਦੇ ਅਸੀਂ ਅਧੀਨ ਨਹੀਂ ਹੋਵਾਂਗੇ। ਦੂਜੇ ਪਾਸੇ ਜਿੰਨੀਆਂ ਲੋਕ ਬੋਲੀਆਂ ਨੇ, ਤਕਰੀਬਨ ਸਾਰੀਆਂ ਦੀਆਂ ਸਾਰੀਆਂ ਬਾਣੀ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਸ਼ਾਮਲ ਨੇ। ਇਹਨਾਂ ਦੋਨਾਂ ਦਾ ਜਿਹੜਾ ਜੋੜ ਮੇਲ ਆ, ਬੋਲੀਆਂ ਪ੍ਰਤੀ ਜਿਹੜੀ ਪਹੁੰਚ ਦਾ ਜਿਹੜਾ ਜੋੜ ਮੇਲ ਆ, ਉਹ ਮੈਨੂੰ ਲੱਗਦਾ ਬਹੁਤ ਵੱਡੀ ਖੂਬਸੂਰਤੀ ਹੈਗੀ ਆ ਗੁਰਮਤਿ ਦੀ ਵੀ ਤੇ ਬਾਣੀ ਦੀ ਵੀ। ਇਹ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਦਾ 350ਵਾਂ ਵਰ੍ਹਾ ਚੱਲ ਰਿਹਾ ਤੇ ਉਸ ਨੂੰ ਵੀ ਅਸੀਂ ਇੱਕ ਵੰਨ ਸੁਵੰਨਤਾ ਪ੍ਰਤੀ ਗੁਰੂ ਸਾਹਿਬ ਦੀ ਸਟੇਟਮੈਂਟ ਆ ਕਿ ਅਸੀਂ ਵੰਨ ਸੁਵੰਨਤਾ ਨੂੰ ਬਾਕੀ ਸਾਰੀਆਂ ਗੱਲਾਂ ਤੋਂ ਉੱਪਰ ਮੰਨਦੇ ਹਾਂ। ਤੇ ਇਹ ਵੀ ਸ਼ਾਇਦ ਇੱਕ ਕਾਰਨ ਹੈਗਾ ਸਾਡਾ ਇਸ ਸ਼ਾਮ ਨੂੰ ਇਸ ਤਰ੍ਹਾਂ ਮਨਾਉਣ ਦਾ ਜਾਂ ਇਸ ਤਰ੍ਹਾਂ ਦੇਖਣ ਸਮਝਣ ਦਾ। ਅਸੀਂ ਥੋੜ੍ਹੇ ਜਿਹੇ ਟਕਰਾਅ ਵਿੱਚ ਦੇਖਣ ਦੇ ਆਦੀ ਹੋ ਗਏ ਚੀਜ਼ਾਂ ਨੂੰ, ਕਿ ਜੇ ਅਸੀਂ ਇੱਕ ਬੋਲੀ ਦੀ ਗੱਲ ਕਰਦੇ ਹਾਂ, ਸ਼ਾਇਦ ਇਹਦਾ ਮਤਲਬ ਹੁੰਦਾ ਕਿ ਦੂਜੀ ਬੋਲੀ ਦਾ ਵਿਰੋਧ ਆ। ਤੇ ਸਾਡੀ ਧਰਤੀ ਜਿਹਨੂੰ ਕਦੇ ਪੰਜ ਨਦ ਕਹਿੰਦੇ ਸੀ, ਉਹਨੂੰ ਸੱਤ ਸਿੰਧੂ ਵੀ ਕਹਿੰਦੇ ਸੀ, ਕਿ ਸੱਤਾਂ ਦਰਿਆਵਾਂ ਦੀ ਧਰਤੀ ਆ। ਜਿਹੜੇ ਪੰਜਾਂ ਦਰਿਆਵਾਂ ਨੂੰ ਅਸੀਂ ਪੰਜਾਬ ਮੰਨਦੇ ਹਾਂ, ਉਹਦੇ ਦੋਨੋਂ ਵਸੀਵੇਂ, ਇੱਕ ਪਾਸੇ ਸਿੰਧ ਆ, ਦੂਜੇ ਪਾਸੇ ਜਮਨਾ। ਸਿੰਧ ਤੋਂ ਪਰਲੇ ਪਾਰ ਸਾਮੀ ਸਭਿਅਤਾ, ਸਾਮੀ ਬੋਲੀਆਂ, ਤੇ ਜਮਨਾ ਤੋਂ ਪਾਰ ਜਿਹਨੂੰ ਅਸੀਂ ਗੰਗਾ ਜਮਨੀ ਤਹਿਜ਼ੀਬ ਜਾਂ sanskrit ਸੱਭਿਆਚਾਰ ਕਹਿੰਦੇ ਹਾਂ। ਪੰਜਾਬ ਇਹਨਾਂ ਦੋਨਾਂ ਦਾ ਜੋੜ ਮੇਲ ਆ। ਕਈ ਵਾਰੀ ਇਹ ਗੱਲ ਮੈਨੂੰ ਬੜੀ ਦਿਲਚਸਪ ਲੱਗਦੀ ਕਿ ਚਾਰ ਸਾਹਿਬਜ਼ਾਦੇ ਗੁਰੂ ਸਾਹਿਬ ਦੇ, ਜਿਹਦਾ ਦਾ ਅਸੀਂ ਅਰਦਾਸ 'ਚ ਜ਼ਿਕਰ ਕਰਦੇ ਹਾਂ, ਦੋ ਦੇ ਨਾਂ ਨੇ ਜਿਹੜੇ ਉਹ sanskrit ਮੂਲ ਦੇ ਨਾਮ ਨੇ, ਦੋ ਦੇ ਨਾਮ ਸਾਮੀ ਮੂਲ ਦੇ ਨਾਮ। ਕਿ ਇਸ ਤਰ੍ਹਾਂ ਦਾ ਇਹ ਜੋੜ ਮੇਲ ਦੀ ਧਰਤੀ ਆ, ਸੱਭਿਆਚਾਰਾਂ ਦੀ ਵੀ, ਭਾਸ਼ਾਵਾਂ ਦੀ ਵੀ ਤੇ ਬੋਧ ਦੀ ਵੀ, ਗਿਆਨ ਦੀ ਵੀ। ਪਰ ਸਾਡੀ ਜਿਹੜੀ ਅੱਜ ਕੱਲ੍ਹ ਬਿਰਤੀ ਥੋੜ੍ਹੀ ਇਸ ਤੋਂ, ਥੋੜ੍ਹੀ ਨਹੀਂ ਬਹੁਤ 180 ਡਿਗਰੀ ਤੇ ਉਲਟ ਹੋਈ ਫਿਰਦੀ ਆ। ਤੇ ਜਿਹੜੀ ਮੇਰਾ ਖਿਆਲ ਹੈ ਇਸ ਤਰ੍ਹਾਂ ਦੀਆਂ ਸਭਾਵਾਂ ਉਸ ਸੋਚ ਨੂੰ ਥੋੜ੍ਹਾ ਠੀਕ ਕਰਨ ਲਈ ਆਪਣਾ ਯੋਗਦਾਨ ਪਾ ਸਕਦੀਆਂ।
sanskrit ਤੇ ਪੰਜਾਬੀ ਦੇ ਸੰਬੰਧ ਬਾਰੇ ਬਹੁਤ ਇੱਕ ਤਰਫਾ ਜਿਹੀ ਪਹਿਲਾਂ ਗੱਲ ਸੀ। ਅਸੀਂ ਐਮਏ ਵਿੱਚ ਵੀ ਜਦੋਂ ਅਸੀਂ ਨਾਟ ਸ਼ਾਸਤਰ ਪੜ੍ਹਦੇ, ਕਾਵਿ ਸ਼ਾਸਤਰ ਪੜ੍ਹਦੇ, ਤਾਂ ਪੰਜਾਬੀ ਦਾ ਕਾਵਿ ਸ਼ਾਸਤਰ, ਨਾਟ ਸ਼ਾਸਤਰ sanskrit ਵਾਲਾ ਹੀ ਪੜ੍ਹਾਇਆ ਜਾਂਦਾ ਕਿ sanskrit ਨੂੰ ਬਿਲਕੁਲ ਪੰਜਾਬੀ ਦੇ ਮੂਲ ਦੇ ਤੌਰ ਤੇ ਵੀ ਪਹਿਲਾਂ ਪ੍ਰਚਾਰਿਆ ਜਾਂ ਐਲਾਨਿਆ ਜਾਂਦਾ ਰਿਹਾ। ਸਾਡੇ ਅਧਿਆਪਕ ਸਾਨੂੰ ਕਹਿੰਦੇ ਹੁੰਦੇ ਕਿ ਪੰਜਾਬੀ ਸਾਡੀ ਮਾਂ ਬੋਲੀ ਆ, sanskrit ਸਾਡੀ ਨਾਨੀ ਬੋਲੀ ਆ। ਇਹ ਸਥਾਪਿਤ ਗੱਲ ਸੀ। ਇਹ ਨਵੀਆਂ ਕਈ ਹੁਣ ਕੁਛ ਫਾਰਮੂਲੇਸ਼ਨਸ ਆਈਆਂ ਜਾਂ ਨਵੀਆਂ ਨੋਸ਼ਨਸ ਆਈਆਂ ਕਿ ਪੰਜਾਬੀ ਤੇ sanskrit ਸਮਾਨਾਂਤਰ ਪੈਦਾ ਹੋਈਆਂ ਜਾਂ ਸਮਾਨਾਂਤਰ ਵਿਕਸਿਤ ਹੋਈਆਂ। ਮਿਸਾਲ ਦੇ ਤੌਰ ਤੇ ਦਲੀਲ ਦਿੰਦੇ ਆ ਕਿ ਪੰਜਾਬੀ ਦਾ ਜਿਹੜਾ ਵਰਬ ਆ ਉਹ ਜੈਂਡਰ ਨਾਲ ਬਦਲ ਜਾਂਦਾ, ਕੁੜੀਆਂ ਜਾਂਦੀਆਂ, ਮੁੰਡੇ ਜਾਂਦੇ, ਇਸੇ ਤਰ੍ਹਾਂ ਬਾਕੀ ਸਾਰੇ, ਕਿ ਵਰਬ ਜਿਹੜਾ ਜੈਂਡਰ ਨਾਲ ਬਦਲ ਜਾਂਦਾ। ਜਦ ਕਿ ਅੰਗਰੇਜ਼ੀ ਦਾ ਜਿਹੜਾ ਉਹ ਚਾਹੇ ਕੁੜੀ ਆ ਚਾਹੇ ਮੁੰਡਾ, ਗੋ ਹੀ ਆ, ਕੰਮ ਹੀ ਆ, ਉਹਦਾ ਜਿਹੜਾ ਵਰਬ ਆ ਬਦਲਦਾ ਨਹੀਂ। ਇਸੇ ਤਰ੍ਹਾਂ sanskrit ਦਾ ਵੀ ਨਹੀਂ ਬਦਲਦਾ। ਇਸ ਕਰਕੇ ਇਹ ਦਲੀਲ, ਇਸ ਤਰ੍ਹਾਂ ਦੀਆਂ ਹੋਰ ਕਈ ਦਲੀਲਾਂ ਨੇ। ਉਹ ਸਾਰੀਆਂ ਦਲੀਲਾਂ ਆਪੋ ਆਪਣੇ ਥਾਈਂ ਸਾਰੀਆਂ ਠੀਕ ਆ, ਸਾਰੀਆਂ ਸਹਿਮਤੀਆਂ ਅਸਹਿਮਤੀਆਂ ਠੀਕ ਨੇ, ਪਰ ਇਹਨਾਂ ਸਾਰੀਆਂ ਸਹਿਮਤੀਆਂ ਅਸਹਿਮਤੀਆਂ ਦਾ ਬੜਾ ਮਹੱਤਵ ਆ। ਸਾਰਿਆਂ ਦੀ ਆਪੋ ਆਪਣੀ ਗੱਲ ਆ, ਸਾਰਿਆਂ ਦਾ ਆਪੋ ਆਪਣੀ ਦੇਣ ਆ, ਸਾਰਿਆਂ ਦਾ ਆਪੋ ਆਪਣਾ ਮਹੱਤਵ ਆ, ਜਿਹੜਾ ਸਾਨੂੰ ਵਿਰੋਧ ਦੀ ਥਾਂ ਤੇ ਇਕਸੁਰਤਾ ਦੀ ਜਿਹੜਾ ਸਾਡੇ ਤੋਂ ਮੰਗ ਵੀ ਕਰਦਾ ਤੇ ਸਾਡਾ ਇਸ ਤਰ੍ਹਾਂ ਦਾ ਰਵੱਈਆ ਵੀ ਉਹ ਚਾਹੁੰਦਾ ਹੈ। ਤੇ sanskrit ਬਾਰੇ ਬਹੁਤ ਪ੍ਰਸੰਗ ਨੇ, ਜਿਵੇਂ ਦਸਵੇਂ ਪਾਤਸ਼ਾਹ ਨੇ ਕਿਸੇ ਵੇਲੇ ਹਰਿਦੁਆਰ ਭੇਜਿਆ ਸਿੱਖਾਂ ਨੂੰ ਸਕਾਲਰਸ਼ਿਪ ਨੂੰ ਕਿ ਉੱਥੋਂ sanskrit ਸਿੱਖ ਕੇ ਆਉਣ ਤਾਂ ਕਿ ਸਾਡਾ ਜਿਹੜਾ ਪ੍ਰਾਚੀਨ ਬੋਧ ਆ, ਪ੍ਰਾਚੀਨ ਗਿਆਨ ਆ, ਉਹਦੇ ਤੱਕ ਸਾਡੀ ਪਹੁੰਚ ਹੋ ਸਕੇ, ਅਸੀਂ ਉਸ ਨੂੰ ਸਮਝ ਕੇ ਅੱਗੇ ਤੁਰ ਸਕੀਏ। ਪੰਡਿਤ ਕਿਰਪਾ ਰਾਮ ਹੁਣਾਂ ਦੀ ਜਗ੍ਹਾ ਅਸੀਂ ਹੁਣ ਥੋੜ੍ਹੇ ਦਿਨ ਪਹਿਲਾਂ ਜਾ ਕੇ ਆਏ ਹਾਂ ਕਸ਼ਮੀਰ ਦੇ ਵਿੱਚ, ਜਿਹੜੇ ਕਿ ਕਸ਼ਮੀਰੀ ਪੰਡਤਾਂ ਦੇ ਆਗੂ ਸੀਗੇ ਨੌਵੇਂ ਪਾਤਸ਼ਾਹ ਕਹਾਉਣ ਵਾਲੇ। ਨੌਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਪੰਡਿਤ ਕਿਰਪਾ ਰਾਮ ਅਨੰਦਪੁਰ ਸਾਹਿਬ ਹੀ ਰਹੇ, ਜਿਨ੍ਹਾਂ ਨੇ ਗੁਰੂ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ sanskrit ਸਿਖਾਈ। ਤੇ ਇਸ ਵਾਰ ਅਸੀਂ sanskrit divas ਨੂੰ ਥੋੜ੍ਹਾ ਹੋਰ ਵਿਸਥਾਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਭਾਸ਼ਾ ਦੇ ਹਵਾਲੇ ਨਾਲ ਹੋਰ ਸਿੱਖ ਸਕੀਏ, ਬਾਣੀ ਬਾਰੇ ਜਾਣ ਸਕੀਏ। ਤੇ ਨਾਲ ਦੀ ਨਾਲ ਫਿਰ ਸਾਨੂੰ ਇਹ ਵੀ ਚਾਅ ਆ ਗਿਆ ਕਿ ਅਸੀਂ sanskrit ਬੇਸਡ ਜਿਹੜੇ ਗੁਰੂ ਸਾਹਿਬ ਦੀ ਬਾਣੀ ਉਹਦਾ ਗਾਇਨ ਵੀ ਸੁਣ ਸਕੀਏ। ਇਸ ਕਰਕੇ ਅਸੀਂ ਆਪਣੇ ਬੜੇ ਵਿਦਵਾਨ ਗਾਇਕ, ਬਾਣੀ ਦੇ ਗਾਇਨ ਵਾਲੇ ਪ੍ਰੋਫੈਸਰ ਅਲੰਕਾਰ ਸਿੰਘ ਉਹਨਾਂ ਨੂੰ ਬੇਨਤੀ ਕੀਤੀ ਤੇ ਉਹ ਸਾਡੇ ਸਾਰਿਆਂ 'ਚ ਇਸ ਕੰਮ ਲਈ ਰਾਜ਼ੀ ਵੀ ਹੋਏ ਤੇ ਸ਼ਾਮਲ ਵੀ ਹੋਏ। ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਦਾ ਹੋਣਾ ਸਾਡੀ ਅੱਜ ਦੀ ਸਭਾ ਨੂੰ ਵੱਡੀ ਵਡਿਆਈ ਦੇ ਰਿਹਾ, ਇਸ ਨੂੰ ਉੱਚਤਾ ਬਖਸ਼ ਰਿਹਾ ਤੇ ਸਾਨੂੰ ਸਾਰਿਆਂ ਨੂੰ ਹੋਰ ਗੰਭੀਰਤਾ ਨਾਲ ਗੱਲ ਨੂੰ ਸੁਣਨ ਸਮਝਣ ਦੀ ਸਾਡੇ ਤੋਂ ਮੰਗ ਕਰਦਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਿ ਸਾਡੇ ਲਈ ਇਹ ਸਾਰੀ ਸ਼ਾਮ, ਇਹ ਆਯੋਜਨ ਬਹੁਤ ਸੁਭਾਗਾ ਹੋਵੇ, ਉਪਯੋਗੀ ਹੋਵੇ। ਬਹੁਤ ਮਿਹਰਬਾਨੀ, ਧੰਨਵਾਦ।